ਪੰਥ ਦਾ ਇੱਕ ਪਰਿਵਾਰ ਆ ਨਾ ਤੇ ਜਿਹੜਾ ਵੀ ਸਿੱਖ ਭਾਵੇਂ ਇੱਥੇ ਆ ਭਾਵੇਂ ਉੱਥੇ ਆ ਉਹ ਵਾਸੀ ਨੰਦਪੁਰ ਸਾਹਿਬ ਦਾ ਤੇ ਉੱਥੇ ਵੀ ਆਪਾਂ ਨੂੰ ਆਪਣੇ ਸਿੱਖ ਭਰਾ ਵੀ ਮਿਲੇ ਇਹਦੇ ਤੋਂ ਇਲਾਵਾ ਗੁਰੂ ਨਾਨਕ ਨਾਮ ਲੇਵਾ ਉੱਥੇ 50 ਲੱਖਾਂ ਜਿਨ੍ਹਾਂ ਨੂੰ ਆਪਾਂ ਸਿੰਧੀ ਸਮਾਜ ਕਹਿੰਦੇ ਆ ਉਹਨਾਂ ਨਾਲ ਵੀ ਚੰਗੀ ਆਪਣੀ ਗੱਲਬਾਤ ਹੋਈ ਸਾਰਿਆਂ ਨੂੰ ਗੁਰਬਾਣੀ ਦੇ ਲੜ ਲੱਗਣ ਦਾ ਚੜ੍ਹਦੀ ਕਲਾ ਚ ਰਹਿਣ ਦਾ ਆਪਸੀ ਪ੍ਰੇਮ ਪਿਆਰ ਮੁਹੱਬਤ ਵਧਾਉਣ ਦਾ ਪੈਗਾਮ ਆਪਾਂ ਉਸ ਪਾਸੇ ਵੀ ਦਿੱਤਾ ਔਰ ਮੈਂ ਉੱਥੇ ਵੀ ਦੋਨਾਂ ਪਾਸਿਆਂ ਦੀਆਂ ਸਰਕਾਰਾਂ ਦਾ ਧੰਨਵਾਦ ਕੀਤਾ ਹੈ ਨਨਕਾਣਾ ਸਾਹਿਬ ਵੀ ਮੈਂ ਕੀਤਾ ਇੱਥੇ ਵੀ ਮੈਂ ਦੁਬਾਰਾ ਤੋਂ ਕਰਨਾ ਜਿਹੜਾ ਹਾਲਾ ਚੰਗੇ ਹੋਏ ਬਾਕੀ ਮੈਂ ਕੱਲ ਗਿਆ ਹਾਂ ਕਰਤਾਰਪੁਰ ਸਾਹਿਬ ਤੇ ਕਰਤਾਰਪੁਰ ਸਾਹਿਬ ਤੁਹਾਨੂੰ ਪਤਾ ਵੀ ਪਿੱਛੇ ਦੇ ਜਦੋਂ ਹੜਾ ਆਇਆ ਤੇ ਕਾਫੀ ਨੁਕਸਾਨ ਹੋਇਆ ਪਰ ਹੁਣ ਉੱਥੇ ਬਿਲਕੁਲ ਸਾਫ਼ ਆ ਪਾਣੀ ਉਹਨਾਂ ਨੇ ਉਹਨਾਂ ਨੇ ਦੱਸਿਆ ਵੀ 2 ਦਿਨ ਦੇ ਵਿੱਚ ਹੀ ਆਪਾਂ ਬਾਹਰ ਕੱਢਤਾ ਹੈ ਤੋਂ ਕਰਤਾਰਪੁਰ ਸਾਹਿਬ ਉਹ ਡੀਕਦਾ ਪਿਆ ਚੜ੍ਹਦੇ ਪੰਜਾਬ ਦੀ ਸਿੱਖ ਸੰਗਤ ਨੂੰ ਤੇ ਮੈਂ ਕੱਲ ਉੱਥੇ ਅਰਦਾਸ ਕੀਤੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਜਿੱਥੇ ਅਮਨ ਆਮਾਨ ਦੀ ਅਰਦਾਸ ਕੀਤੀ ਉਥੇ ਸਿੱਖ ਕੌਮ ਦੇ ਵਾਅਦੇ ਤੇ ਚੜ੍ਹਦੀ ਕਲਾ ਦੀ ਤੇ ਨਾਲ ਹੀ ਅਰਦਾਸ ਕੀਤੀ ਗਈ ਕਿ ਕਰਤਾਰਪੁਰ ਸਾਹਿਬ ਦਾ ਲੰਗਾ ਜਲਦੀ ਖੁੱਲੇ ਤਾਂ ਕਿ ਜਿਹੜੀ ਸਿੱਖ ਸੰਗਤ ਆ ਉਹ ਵੱਡੀ ਗਿਣਤੀ ਦੇ ਵਿੱਚ ਕਰਤਾਰਪੁਰ ਸਾਹਿਬ ਜਾਵੇ ਤੇ ਜਿਸ ਸਥਾਨ ਤੇ ਗੁਰੂ ਨਾਨਕ ਪਾਤਸ਼ਾਹ ਨੇ ਜ਼ਿੰਦਗੀ ਦੇ ਅਖੀਰਲੇ 18-19 ਬਰੇ گزارੇ ਰੱਬ ਦੀ ਇਬਾਦਤ ਕਰਦਿਆਂ ਰੱਬ ਨੂੰ ਯਾਦ ਕਰਦਿਆਂ ਗੁਰੂ ਸਾਹਿਬ ਜੀ ਨੇ ਕਿਰਤ ਕਰਨ ਦਾ ਤੇ ਵੰਡ ਛਕਣ ਦਾ ਉਪਦੇਸ਼ ਦਿੱਤਾ ਉਥੇ ਸਿੱਖ ਸੰਗਤ ਜਾਵੇ ਇਹ ਮੈਂ ਉਥੇ ਅਰਦਾਸ ਵੀ ਕਰਕੇ ਆਇਆ ਹਾਂ ਤੇ ਮੈਂ ਭਾਰਤ ਸਰਕਾਰ ਨੂੰ ਵੀ ਇਹ ਸਿੱਖਾਂ ਦੇ ਜਜ਼ਬਾਤ ਜ਼ਰੂਰ ਪਹੁੰਚਾਉਣਾ ਚਾਹੁੰਦਾ ਇਹ ਸਾਰੇ ਸੰਸਾਰ ਦੇ ਸਿੱਖਾਂ ਦੇ ਜਜ਼ਬਾਤ ਆ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲੇ ਹੁਣ ਮਾਹੌਲ ਜਿਹੜਾ ਵਾ ਬਹੁਤ ਵਧੀਆ ਵਾ ਔਰ ਚੰਗਾ ਸੁਖਾਵਾਂ ਮਾਹੌਲਾ ਮੈਨੂੰ ਲੱਗਦਾ ਕਿਉਂਕਿ ਹੁਣ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 350 ਸਾਲਾ ਸ਼ਹੀਦੀ ਸਾਕਾਸ਼ੀ ਦੀ ਸ਼ਤਾਬਦੀ ਆ ਰਹੀ ਆ ਤਾਂ ਗੁਰੂ ਸਾਹਿਬ ਜੀ ਨੇ ਜਿੱਥੇ ਤਿਲਕ ਜੰਜੂ ਦੀ ਰਾਖੀ ਲਈ ਸ਼ਹਾਦਤ ਦਿੱਤੀ ਉੱਥੇ ਮਨੁੱਖੀ ਅਧਿਕਾਰਾਂ ਦੇ ਲਈ ਵੀ ਦਿੱਤੀ ਧਾਰਮਿਕ ਆਜ਼ਾਦੀ ਲਈ ਤਾ ਇਸ ਮੌਕੇ ਦੇ ਉੱਤੇ ਜੇ ਭਾਰਤ ਸਰਕਾਰ ਐਲਾਨ ਕਰ ਦੇ ਕਾਹੇ ਸੋਨੇ ਉੱਤੇ ਸੁਹਾਗੇ ਵਾਲੀ ਗੱਲ ਹੋਊਗੀ 25 ਨਵੰਬਰ ਨੇੜੇ ਹੀ ਆ ਰਿਹਾ ਉਹਦੇ ਨੇੜੇ-ਤੇੜੇ ਸਰਕਾਰ ਨੂੰ ਜ਼ਰੂਰ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਖੋਲਣਾ ਚਾਹੀਦਾ ਇਹ ਲਾਂਘਾ ਦਿਲਾਂ ਨੂੰ ਜੋੜਦਾ mohabbat ਨੂੰ ਵਧਾਉਂਦਾ ਬਾਕੀ ਸਾਨੂੰ ਆਪਣੇ ਗੁਰਸਥਾਨਾਂ ਨਾਲ ਇਸ਼ਕ ਵਾ mohabbat ਆ ਅਸੀਂ ਤੇ ਦੋ ਵੇਲੇ ਅਰਦਾਸ ਕਰਦੇ ਆ ਵੀ ਜਿੰਨਾ ਗੁਰਦੁਆਰਿਆਂ ਤੋਂ ਵਿਛੋੜਿਆ ਖੁੱਲੇ ਬਾਕੀ ਜੇ ਸਿੱਖ ਜਾਣਗੇ ਵੇਖੋ ਸਿੱਖਾਂ ਦੀ ਬਹੁਤ ਪ੍ਰਾਪਰਟੀ ਆ ਉੱਥੇ 1.5 ਕਰੋੜ ਦੇ ਏਕੜ ਜਮੀਨ ਆ ਲੱਖ 1.5 ਲੱਖ ਏਕੜ 1.5 ਲੱਖ ਏਕੜ ਜਮੀਨ ਆ ਸਾਡੀ ਉੱਥੇ ਪਰ ਬਹੁਤ سارے ਗੁਰਦੁਆਰੇ ਆ ਉਹ ਸਿੱਖ ਜਾਣਗੇ ਉੱਥੇ ਤੇ ਗੁਰਦੁਆਰਿਆਂ ਚ ਆਵਾਜ਼ਾਈ ਵਧੂਗੀ ਤੇ ਸਿੱਖਾਂ ਦਾ ਦਾਵਾ ਵੀ ਰਹਿੰਦਾ ਫਿਰ ਉਥੋਂ ਜਿਹੜੀ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਖਾਸ ਕਰਕੇ ਜਿਹੜੇ ਸਰਦਾਰ ਰਮੇਸ਼ ਸਿੰਘ अरोड़ा ਪ੍ਰਧਾਨ ਉਹ ਚੰਗੇ ਕੰਮ ਕਰ ਰਹੇ ਲੈਂਦੇ ਪੰਜਾਬ ਦੀ ਸਰਕਾਰ ਨਾਲ ਮਿਲ ਕੇ ਇੱਕ ਦੇਖੋ ਉਥੋਂ ਦੀ ਲੈਂਦੇ ਪੰਜਾਬ ਦੀ ਸਰਕਾਰ ਨੇ ਇੱਕ ਸਿੱਖ ਨੂੰ ਮਾਨ ਦਿੱਤਾ ਆ। ਨਿਸਕਾਰ ਰਿਪਰੈਜ਼ੈਂਟ ਕਰਦੀ ਉੱਥੇ ਉਹ ਮੰਤਰੀ ਉੱਥੋਂ ਦੀ ਬਜ਼ਾਰਤ ਦੇ ਵਿੱਚ ਤੇ ਦੂਜਾ ਉਹਨਾਂ ਨੇ ਹੁਣ 17 ਨਵੇਂ ਗੁਰਦੁਆਰੇ ਪ੍ਰਾਇਲ ਤੱਕ ਰੀਸਟੋਰ ਕਰਦੇ ਨੇ ਜਿੱਥੇ ਸਿੱਖ ਸੰਗਤ ਜਾਇਆ ਕਰੂਗੀ। ਔਰ ਅਸੀਂ ਇਹੋ ਅਰਦਾਸ ਕਰਦੇ ਆਂ ਕਿ ਦੋਨਾਂ ਮੁਲਕਾਂ ਦੇ ਵਿੱਚ ਸ਼ਾਂਤੀ ਰਹੇ, ਚੜ੍ਹਦੀ ਕਲਾ 'ਚ ਰਹਿਣ ਦੋਵੇਂ ਮੁਲਕ ਔਰ ਅਸੀਂ ਆਪਸੀ ਮੇਲ ਮਿਲਾਪ ਸਾਂਝ ਦੇ ਨਾਲ ਰਹੀਏ। ਗੁਰੂ ਨੇ ਸਾਨੂੰ ਪਿਆਰ ਸਿਖਾਇਆ। ਸਿੰਘ ਸਾਹਿਬ ਜਿਵੇਂ ਪਿਛਲੇ ਮਾਂਗ ਹੀ ਜਿਹੜੇ ਆ ਉੱਥੋਂ ਦੀ ਆਮ ਜਿਹੜੇ ਲੋਕ ਨੇ ਉਹ ਮਿਲੇ ਉਹਨਾਂ ਦਾ ਪਿਆਰ ਵੇਖਣ ਨੂੰ ਮਿਲਿਆ ਲੋਕਾਂ ਦੇ ਵਿੱਚ ਤੇ ਬਹੁਤ ਪਿਆਰ ਆ। ਅਬ ਮੈਂ ਹੁਣੇ ਸਵੇਰੇ ਅਜ ਲਾਹੌਰ ਗਿਆ ਸੀ ਉੱਥੇ ਕੋਈ ਸਾਮਾਨ ਖਰੀਦਣਾ ਹੈ ਬਾਜ਼ਾਰ ਤੋਂ। ਤੇ ਸਰਦਾਰ ਜੀ ਸਰਦਾਰ ਜੀ ਹਿੰਦੀ ਆ। ਤੇ ਉਹ ਕਹਿੰਦੇ ਤੁਹਾਡੀ ਡੀਲ ਕਰਦੇ ਸੀ ਕਿ ਦਸਤਾਰਾਂ ਵਾਲੇ ਕਦੋਂ ਆਉਣਗੇ। ਜਿਹੜਾ ਪੰਜਾਬੀ ਆ ਸਾਡਾ ਨਾ ਖਾਸ ਕਰਕੇ ਉਥਾਂ ਵਿੱਚ ਇਧਰ ਆ ਤੇ ਭਾਂਵੇਂ ਉੱਧਰ ਆ। ਉਹ ਸਾਂਝ ਤੇ ਆ। ਬੋਲੀ ਦੀ ਸਾਂਝ ਵੀ ਆ। ਤੇ ਵੈਸੇ ਵੀ ਵੇਖੋ ਉਹ ਚਾਹੁੰਦੇ ਆ ਕੋਈ ਮੈਨੂੰ ਕਿਤੇ ਕੋਈ ਨਫਰਤ ਕਿਸੇ ਪਾਸੇ ਕੋਈ ਨਜ਼ਰ ਨਹੀਂ ਆਈ। ਨਾ ਮੈਨੂੰ ਦੇ ਇੱਥੇ ਵੀ ਕੋਈ ਨਫ਼ਰਤ ਨਹੀਂ ਨਜ਼ਰ ਆਈ ਤੇ ਨਾ ਉੱਥੇ ਨਜ਼ਰ ਆਈ ਕਿਉਂਕਿ ਵੈਸੇ ਵੀ ਆਹੀਂ ਤੇ ਕਿਸੇ ਨੂੰ ਇਦਾਂ ਦੀ ਸੋਚ ਰੱਖਦੇ ਹੀ ਨਹੀਂ ਬਾਕੀ ਕਰਤਾਰਪੁਰ ਦਾ ਲਾਂਗਾ ਮੈਂ ਫੇਰ ਕਹਿੰਦਾ ਮੈਂ মিডিਏ ਨੂੰ ਵੀ ਅਪੀਲ ਕਰਨਾ ਵੀ ਇਸ ਗੱਲ ਨੂੰ ਤੁਸੀਂ ਥੋੜਾ ਜਿਹਾ ਜ਼ਿਆਦਾ ਯੋਰ ਦੇ ਕੇ ਵੀ ਉਠਾਓ ਕਿ ਕਰਤਾਰਪੁਰ ਸਾਹਿਬ ਦਾ ਲਾਂਗਾ ਜਿਹੜਾ ਹੁਣ ਖੁੱਲ ਜਾਣਾ ਚਾਹੀਦਾ ਵੇਖੋ ਸਿੱਖ ਉੱਥੇ ਜਾਣ ਆਪਣੇ ਗੁਰੂ ਘਰ ਨੂੰ ਨਤਮਸਤਕ ਹੋਣ ਬਾਕੀ ਜਿਹੜੇ ਪ੍ਰਬੰਧ ਕੀਤੇ ਸੀ ਨਾ ਲੈਂਦੇ ਪੰਜਾਬ ਦੀ ਸਰਕਾਰ ਨੇ ਜਿੱਥਾ ਉੱਥੇ ਯਾ ਤੇ ਰਾਤੀ ਮੈਮੀ ਕਰਤਾਰਪੁਰ ਸਾਹਿਬ ਹੀ ਹਾਂ ਬੜੇ ਪੁਖਤਾ ਪ੍ਰਬੰਧ ਆ ਪੂਰਾ ਪ੍ਰੋਟੋਕਾਲ ਆ ਔਰ ਮੈਡੀਕਲ ਤੋਂ ਲੈ ਕੇ ਨਾਲ ਜਿਹੜੀਆਂ ਆਪਣੀਆਂ ਹੁੰਦੀਆਂ ਫਾਇਰਮੈਨਾਂ ਮੈਡੀਕਲ ਗੱਡੀਆਂ ਫਿਰ ਪੂਰੀ ਸੁਰੱਖਿਆ ਔਰ ਬਾਤ ਸ਼ਾਨਦਾਰ ਤਰੀਕੇ ਦੇ ਨਾਲ ਉੱਥੇ ਸਿਕੰਦਰ ਰਕੇਗਾ ਸੇਖ ਕਲੀ ਇਤੋ ਹੀ ਨਹੀਂ ਗਿਆ ਆ ਜਿਹੜਾ ਸਿੱਖ ਡਾਇਸਪੋਰਾ ਵਾ ਪੂਰਾ ਵਰਲਡ ਦਾ ਉਥੋਂ ਵੀ ਸਿੱਖ ਕਾਫੀ ਗਿਣਤੀ ਦੇ ਵਿੱਚ ਉੱਥੇ ਆਏ ਔਰ ਜਿੱਦਾਂ ਨੂੰ ਨਕਾਣਾ ਸਾਹਿਬ ਪ੍ਰੋਗਰਾਮ ਹੀ ਉਹਨਾਂ ਲੱਖਾਂ ਦਾ ਇਕੱਠ ਹੀ ਔਰ ਮਨ ਨੂੰ ਬੜੀ ਖੁਸ਼ੀ ਵੀ ਪਈ 47 ਦੇ ਵਿੱਚ ਜਦੋਂ ਅਸੀਂ ਛੱਡਿਆ ਤੇ ਦੇਖੋ ਹੁਣ ਵੀ ਜਦੋਂ ਮੈਂ ਨਨਕਾਣਾ ਸਾਹਿਬ ਤੋਂ ਤੁਰਿਆ ਵੰਨਕਾਣਾ ਸਾਹਿਬ ਸਾਡੇ ਗੁਰੂ ਦੀ ਧਰਤੀ ਆ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੋਇਆ ਉਥੋਂ ਮੂਲ ਆ ਜਿੱਥੇ ਸਿੱਖੀ ਦਾ ਵੀ ਜਨਮ ਨਹਾਲੀ ਹੁੰਦਾ ਤੋ ਸਿੱਖ ਹੁੰਦੇ ਜਾਂਦੇ ਰਹਿਣਗੇ ਤੇ ਚੰਗੀ ਗੱਲ ਆ ਇਹਦੇ ਨਾਲ ਕੀ ਆ ਵੀ ਸਾਡੇ ਗੁਰਦੁਆਰੇ ਜਿਹੜੇ ਆ ਉੱਥੇ ਖੁਸ਼ਹਾਲੀ ਪੂਰੀ ਰਹੂਗੀ ਬਾਕੀ ਪ੍ਰਬੰਧ ਵੀ ਪੂਕਤਾ ਹੈ ਖਾਸ ਕਰਕੇ ਪਾਕਿਸਤਾਨ ਦੇ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂ ਸਮਝਦਾ ਵੀ ਬਹੁਤ ਚੰਗੇ ਕੰਮ ਜਿਹੜੀ ਕਰ ਰਹੀ ਆ ਉਹਨਾਂ ਨੇ ਕਿਹਾ ਵੀ ਉੱਥੇ ਕਈ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣਾ ਵੱਡਾ ਭਰਾ ਮੰਨਦੇ ਹਾਂ ਔਰ ਜੋ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਊਗਾ ਉਹਦੇ ਮੁਤਾਬਕ ਹੀ ਅਸੀਂ ਕਰਦੇ ਹਾਂ ਤੇ ਉਹਦੇ ਮੁਤਾਬਕ ਹੀ ਚੱਲਾਂਗੇ ਸਿੰਘ ਜੀ ਸਾਹਿਬ ਅਸੀਂ ਜਿਵੇਂ ਯਾਰਕਾਂ ਕਈ ਵੀਜ਼ਾ ਲੱਗੇ ਦੇ ਬਾਵਜੂਦ ਵੀ ਇੱਥੇ ਰਹਿ ਚੁੱਕੇ ਉਹਨਾਂ ਦੇ ਮਨ ਦੇ ਵਿੱਚ ਕਾਫੀ ਬ੍ਰੁਖ ਜਿਹੜਾ ਵਾ ਵੇਖਣ ਨੂੰ ਮਿਲਿਆ ਕਈਆਂ ਦੇ ਅੱਖਾਂ ਦੇ ਅੱਥਰੂ ਵੀ ਆਏ ਲੱਗਦਾ ਨਹੀਂ ਕਿ ਵੀਜ਼ਾ ਸਿਸਟਮ ਜਿਹੜਾ ਵਾ ਉਹ ਖਤਮ ਕਰ ਦੇਣਾ ਚਾਹੀਦਾ ਭਾਰਤ ਸਰਕਾਰ ਨੂੰ ਦੇਖੋ ਵੀਜ਼ਾ ਦੇ ਚਲੋ ਲੈਣੇ ਪੈਣਾ ਪਰ ਉਹਦੇ ਵਿੱਚ ਜਿਹੜੇ ਰੂਲ ਆ ਠੀਕ ਆ ਆਪਣੀ ਵੈਰੀਫਿਕੇਸ਼ਨ ਜੋ ਵੀ ਇਹਨਾਂ ਦੀਆਂ ਸਾਡੀਆਂ ਏਜੰਸੀਆਂ ਕਰਦੀਆਂ ਇੱਧਰ ਦੀਆਂ ਉਹ ਪੂਰਾ ਕਰਨ ਪਰ ਜਦੋਂ ਵੀਜ਼ਾ ਲੱਗ ਹੀ ਗਿਆ ਤੇ ਜਦੋਂ ਕੋਈ ਗੁਰੂ ਦੇ ਦਰ ਤੇ ਆਣ ਕੇ ਖੜ ਗਿਆ ਅਰਲੇ ਬੰਨੇ ਨਾਲੀ ਤੇ ਲਾਹੌਰ ਆ ਤੇ ਲਾਹੌਰ ਦੇ ਵਿੱਚ ਗੁਰੂ ਅਰਜਨ ਦੇਵ ਦਾ ਸ਼ਿਦਸਤਾਨ ਆ ਤੇ ਗੁਰੂ ਰਾਮਦਾਸ ਦਾ ਪ੍ਰਕਾਸ਼ ਅਸਥਾਨ ਆ ਉਹਨੂੰ ਫੇਰ ਜਾਣ ਦੇਣਾ ਚਾਹੀਦਾ ਇਹ ਥੋੜਾ ਜਿਆ ਸਾਾਨੂੰ ਨਾ ਮਤਲਬ ਖੁੱਲ੍ਹ ਦਿਲੀ ਦਿਖਾਉਣੀ ਚਾਹੀਦੀ ਆ ਠੀਕ ਆ ਸਰਕਾਰਾਂ ਦੇ ਜਿਹੜੇ ਆਪਣੇ ਕੰਮ ਉੱਪਰ ਹੀ ਪੂਰੀ ਜਾਂਚ ਪੜਤਾਲ ਜੋ ਕਰਦੇ ਆ ਕਰਨ ਪਰ ਜਦੋਂ ਇੱਕ ਵਾਰੀ ਵੀਜ਼ਾ ਲੱਗਦੇ ਹੁਣ ਮੈਨੂੰ ਪਤਾ ਲੱਗਾ ਕਿ ਕੁਝ ਸਾਡੇ ਸਿੱਖਾਂ ਦੇ ਲਿਸਟ ਦੇ ਵਿੱਚ ਨਾਮ ਵੀ ਹੈ ਜੀਪੀਸੀ ਵਾਲੇ ਨੇ ਭੇਜੇ ਤੇ ਕੁਝ ਮੁੜੇ ਨੇ ਉੱਤੇ ਜਿਹਨੂੰ ਵੀਜ਼ੇ ਲੱਗੇ ਤੇ باوجود ਤੋਂ ਕਿਸੇ ਨੂੰ ਵੀ ਜਿਹੇ ਵੀਜ਼ਾ ਲੱਗਾ ਤੇ ਜਾਣ ਦੇਣਾ ਚਾਹੀਦਾ ਇਹ ਦੋ ਸਰਦਾਲੂਆ ਨੂੰ ਵੀ ਰੋਕਿਆ ਗਿਆ ਕੁਝ ਕਿਹਨਾਂ ਨੇ ਰੋਕਿਆ ਉਹ ਅਸਾਂ ਹੀ ਬੋਟ ਤੇ ਜਿਹੜੇ ਜਿਨ੍ਹਾਂ ਦੇ ਵੀਜ਼ੇ ਲੱਗੇ ਸੀ ਇਹ ਉਧਰ ਵਾਲਿਆਂ ਨੇ ਰੋਕਿਆ ਕਿ ਇੱਧਰ ਵਾਲਿਆਂ ਨੇ ਇੱਧਰ ਵਾਲਿਆਂ ਉਹ ਤਾਂ ਫਿਰ ਇਹ ਦੱਸ ਸਕਦੇ ਨਾ ਜੀ ਸਤ ਰੋਕਿਆ ਨਹੀਂ ਕਿ ਆਪ ਪ੍ਰੋਟੋਕੋਲ ਦੇ ਹਿਸਾਬ ਦੇ ਨਾਲ ਕਿਹਾ ਗਿਆ ਹੈ ਕਿ ਲਿਸਟ ਦੇ ਵਿੱਚ ਨਾਮ ਜਿਹੜਾ ਵਾ ਉਹ ਨਹੀਂ ਹੈਗਾ ਉਹ ਪ੍ਰੂਵਲ ਤੇ ਫਿਰ ਆਪਣੀ ਇੰਡੀਅਨ ਸਰਕਾਰ ਨੂੰ ਦੇਣੀ ਹੋਊ। ਉਹ ਸਰਕਾਰ ਨੂੰ ਮੇਰੇ ਨਹੀਂ ਚਾਹੀਦੀ ਆ ਬਾਕੀ 35-40 Hindu ਯਾਤਰੀ ਜਿਹੜੇ ਉਹ ਜਥੇ ਨਾਲ ਗਏ ਨੇ ਔਰ ਮੈਨੂੰ ਉੱਥੇ ਮਿਲੇ ਵੀ ਹੋ ਤੇ ਬੜੇ ਖੁਸ਼ ਹੈਗੇ ਜੀ ਲੋਕ ਤੇ ਸੇਵਾ ਬੰਦ ਕਰ ਰਹੇ ਗੁਰੂ ਨਾਨਕ ਦੇ ਦਰ ਤੇ ਮੈਂ ਵੇਖਿਆ ਉੱਥੇ ਭਈ ਸਿੱਖ ਵੀ ਸੇਵਾ ਕਰ ਰਿਹਾ Hindu ਵੀ ਕਰ ਰਿਹਾ ਇਹ ਪੰਜਾਬੀ ਮੁਸਲਮਾਨ ਵੀ ਕਰ ਰਿਹਾ ਹੈ ਗੁਰੂ ਨਾਨਕ ਨੇ ਜਿਹੜਾ ਮੁਹੱਬਤ ਦਾ ਪੈਗਾਮ ਦਿੱਤਾ ਉਹ ਨਨਕਾਣਾ ਸਾਹਿਬ ਤੁਸੀਂ ਅੱਜ ਵੀ ਜਾਓਗੇ ਉਹ ਤੁਹਾਨੂੰ ਸਪਸ਼ਟ ਨਜ਼ਰ ਆਊਗਾ ਬਾਕੀ ਕਾਫੀ ਜਾਣੇ ਜਿਹੜੇ ਨੇ ਹਿੰਦੂ ਪਰਿਵਾਰਾਂ ਦੇ ਇੱਥੋਂ ਗਏ ਨੇ ਕੋਈ ਇਹਨਾਂ ਨੇ ਮੈਨੂੰ ਤਾਂ ਕੋਈ ਉੱਥੇ ਉਹਨਾਂ ਦੇ ਵਿੱਚ ਕੋਈ ਡਰ ਭੈ ਕਿਸੇ ਵਾਸਤੇ ਕੋਈ ਨਜ਼ਰ ਨਹੀਂ ਆਇਆ ਬੜੇ ਖੁੱਲ੍ਹਦਲੀ ਨਾਲ ਉਹ ਜਥੇ ਦੇ ਨਾਲ ਹੀ ਨੇ ਔਰ ਅਸੀਂ ਇਹ ਵੀ ਚਾਹੁੰਦੇ ਵੀ ਜਿਹੜੇ ਹਿੰਦੂ ਯਾਤਰੀ ਆ ਸਾਡੇ ਇੱਧਰ ਇਹਨਾਂ ਦੇ ਉੱਧਰ ਸਥਾਨ ਇਹਨਾਂ ਨੂੰ ਵੀ ਜੇ ਦੇਣੇ ਚਾਹੀਦੇ ਆ ਤੇ ਨਾਲ ਹੀ ਜਿਹੜੇ ਸਾਡੇ ਉਧਰ ਸਿੱਖ ਆ ਉਹ 15000 ਸਿੱਖਾਉਂਦੇ ਤੇ ਉਹ ਉਹਨਾਂ ਦਾ ਦਰਬਾਰ ਸਾਹਿਬ ਇੱਥੇ ਆ ਸਾਡੇ ਪੰਜ ਤਖਤ ਇੱਥੇ ਆ ਤੇ ਭਾਰਤ ਸਰਕਾਰ ਨੂੰ ਸਾਡੇ ਸਿੱਖਾਂ ਨੂੰ ਵੀ ਵੀਜ਼ੇ ਦੇਣੇ ਚਾਹੀਦੇ ਆ ਹਾਂ ਜੋ ਆਪਣੀ ਕਾਨੂੰਨੀ ਫਾਰਮੈਲਟੀ ਆ ਪੂਰੀ ਕਰਨ ਉਹ ਸਿੱਖਾਂ ਨੇ ਮੈਨੂੰ ਵਾਰ-ਵਾਰ ਕਿਹਾ ਵੀ ਹੈਗਾ ਕਿ ਹੁਣ ਜਿਵੇਂ ਸ਼ਤਾਬਦੀ ਆ ਤੇ ਅਸੀਂ ਆ ਸਕਦੇ ਮੈਂ ਕਿਹਾ ਇਹ ਭਾਰਤ ਸਰਕਾਰ ਤੱਕ ਤੁਹਾਡਾ ਮੈਸੇਜ ਜ਼ਰੂਰ ਪਹੁੰਚਾਵਾਂਗਾ ਤੇ ਮੈਂ ਪਹੁੰਚਾਉਣਾ ਵਾਂ ਭਈ ਇਧਰ ਦੇ ਹਿੰਦੂ ਵੀ ਉੱਥੇ ਜਾਣ ਕਿਉਂਕਿ ਉਹ ਕਟਾਸ਼ ਰਾਜ ਜਾਂ ਹੋਰ ਕਾਫੀ ਤੀਰਥ ਸਥਾਨ ਆ ਉਹਨਾਂ ਦੇ ਹੱਕ ਆ ਔਰ ਉਧਰ ਜਿਹੜੇ ਸਾਡੇ ਸਿੱਖ ਆ ਉਹ ਪਾਸੇ ਉਹ ਦਰ